ਪਰ ਬਾਈ ਜੀ, ਮੇਰੇ ਚੇਤੇ ਚੋਂ ਵਿਸਰ ਨਾ ਜਾਵੇ ਗੱਲ, ਸੋਸ਼ਲ ਮੀਡੀਆ ਦੇ ਉੱਤੇ ਕੁਝ ਕੁ ਗੱਲਾਂ ਚੱਲੀਆਂ ਕਿ ਬੱਬੂ ਮਾਨ ਦੇ 2-3 ਸ਼ੋਅ ਰੱਦ ਹੋਏ ਆ, ਉਹ ਸੱਚਾਈ ਕੀ ਆ? ਲੋਕਾਂ ਤੱਕ ਇਹ ਗੱਲ ਜ਼ਰੂਰ ਪਹੁੰਚਣੀ ਚਾਹੀਦੀ ਵੀ ਸੱਚ ਕੀ ਆ, ਤੁਹਾਡੇ ਸ਼ੋਅ ਰੱਦ ਹੋ ਗਏ ਜਾਂ ਵਿਚਲੀ ਗੱਲ ਕੀ ਆ?
ਅਸਲ 'ਚ ਕੀ ਹੁੰਦਾ ਨਾ, ਕਹਿੰਦਾ ਅਸੀਂ ਚੁੱਪ ਵੀ ਰਹਿੰਦੇ ਤਾਂ ਵੀ ਰੌਲਾ। ਚੱਕਰ ਇਹ ਹੈ ਕਿ ਮਿੱਤਰਾਂ ਬਿਨਾਂ ਫਿਰ ਚਾਚੇ ਬਿਨਾਂ ਗੱਲ ਨਹੀਂ ਨਾ ਬਣਦੀ। ਰੌਲਾ ਕੀ ਹੈ ਵੀ ਉਹ ਅਸਲ 'ਚ ਸਾਡਾ ਕੰਪਨੀ ਨਾਲ ਕਰਾਰ ਸੀ, ਇਹ ਸਾਡੀ ਟੀਮ ਨੇ ਨਹੀਂ ਮੈਨੇਜ ਕਰੇ ਸ਼ੋ, ਕੰਪਨੀ ਨੇ ਕਰਨੇ ਸੀ। ਪਹਿਲਾਂ ਉਹਨਾਂ ਨੇ 4 ਮੇਰੇ ਖਿਆਲ ਜਾਂ 5 ਕਰੇ ਸੀ। ਫਿਰ ਹੁਣ ਉਹ ਕੁਛ ਇਹਨਾਂ ਦਾ ਆਪਸ 'ਚ ਕੋਈ ਡਿਸਕਸ਼ਨ ਇਦਾਂ ਦੀ ਹੋਈ, ਕੁਝ ਚੀਜ਼ਾਂ ਜਿਹੜੇ ਸਾਡੇ ਨਾਲ ਮੁੰਡੇ ਜੁੜੇ ਜਿਨ੍ਹਾਂ ਨੇ ਸਾਨੂੰ ਇਸ ਕੰਪਨੀ ਨਾਲ ਕਰਾਰ ਕਰਾਇਆ ਸੀ, ਕੁਛ ਉਹਨਾਂ ਦੀਆਂ ਆਪਣੀਆਂ ਨਿੱਜੀ ਸੋਚ ਸੀ, ਕੁਛ ਉਹ ਕੰਪਨੀ ਦੀ। ਫਿਰ ਇਹਨਾਂ ਨੇ ਹੁਣ ਬੈਠ ਕੇ ਇਹ ਡਿਸਾਈਡ ਕਰ ਲਿਆ, ਫਿਰ ਹੁਣ ਅਸੀਂ ਇਹ 2 ਸ਼ੋਅ ਕਰਾਂਗੇ। ਇਹ ਤੋਂ ਬਾਅਦ ਅਗਲੀਆਂ ਡੇਟਾਂ ਤੁਹਾਨੂੰ 2-4 ਦਿਨ 'ਚ ਦੱਸ ਦਾਂਗੇ, ਸਾਰੇ ਕਰਕੇ ਆਵਾਂਗੇ, ਜਿੱਥੇ ਨਹੀਂ ਵੀ ਹੁੰਦਾ ਉੱਥੇ ਜਾਵਾਂਗੇ। ਮੇਰੀ ਨਿੱਜੀ ਜ਼ਿੰਦਗੀ ਇਸ ਚੀਜ਼ ਤੇ ਨਹੀਂ ਟਿਕੀ, ਕਿਉਂਕਿ ਇਹ ਨਵੇਂ ਬੱਚਿਆਂ ਨੂੰ ਹੁੰਦਾ ਕਿ ਪਿੱਛੇ ਕਰਾਊਡ ਨਾਲ ਇੱਦਾਂ ਫੋਟੋ ਪਾਉਣੀ ਆ ਵੀ ਮੈਂ ਵੱਡਾ ਬਣ ਕੇ ਦਿਖਾਵਾਂ। ਅਸੀਂ ਤਾਂ 20-25 ਸਾਲ ਤੋਂ ਗਾ ਰਹੇ ਹਾਂ, ਸਾਨੂੰ ਮਹਾਰਾਜ ਨੇ ਜਿੰਨਾ ਦਿੱਤਾ ਸੀ ਬਹੁਤ ਸਬਰ 'ਚ ਹੈ। ਮੈਂ ਹਮੇਸ਼ਾ ਇਹ ਕਹਿਣਾ ਕਿ ਜਿਸ ਸ਼ਹਿਰ 'ਚ 500 ਬੰਦਾ ਵੀ ਹੋਊਗਾ ਨਾ, ਜੇ ਉੱਥੋਂ ਵੀ ਸਾਨੂੰ ਸੁਨੇਹਾ ਲੱਗੂਗਾ ਅਸੀਂ ਉੱਥੇ ਵੀ ਗਾਉਣ ਜਾਵਾਂਗੇ। ਅਸੀਂ ਨਿਊਜ਼ੀਲੈਂਡ ਇੱਕ ਸ਼ਹਿਰ 'ਚ ਗਏ ਸੀ ਜਿੱਥੇ ਮੈਨੂੰ ਮਤਲਬ ਹਾਰਡਲੀ 300-400 ਬੰਦਾ ਸੀ।
ਬਹੁਤ
ਉਹਨਾਂ ਨੇ ਕਿਹਾ ਵੀ ਭਾਈ ਸਾਡੇ ਤਾਂ ਇੰਨੇ ਕੁ ਬੰਦੇ ਹੁੰਦੇ ਆ, ਸਾਡਾ ਬਹੁਤ ਛੋਟਾ ਹਾਲ ਹੈ। ਮੈਂ ਕਿਹਾ ਤੁਸੀਂ ਰੱਖੋ ਪ੍ਰੋਗਰਾਮ, ਮੈਂ ਆਇਆ।